ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੇਰੇ YouTube channel Sandhu Farming Help ਵਿੱਚ ਮੈਂ ਆਪ ਦਾ ਸਵਾਗਤ ਕਰਦਾ। ਕਿਸਾਨ ਵੀਰੋ, ਝੋਨੇ ਦੀ ਪਨੀਰੀ ਬੀਜਣ ਵੇਲੇ ਆਪਾਂ ਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਹੈ, ਜਿਸ ਨਾਲ ਝੋਨੇ ਦੀ ਪਨੀਰੀ ਤੰਦਰੁਸਤ ਤੇ ਪੁੱਟਣ ਲੱਗਿਆਂ ਪੋਲੀ ਰਹੇਗੀ। ਇਸ ਵੀਡੀਓ 'ਚ ਮੈਂ ਤੁਹਾਨੂੰ ਦੱਸਾਂਗਾ ਕਿ ਪਨੀਰੀ ਪੁੱਟਣ ਵੇਲੇ ਪੋਲੀ ਕਿਵੇਂ ਰਹੇਗੀ। ਵੀਡੀਓ ਨੂੰ ਧਿਆਨ ਨਾਲ ਵੇਖਣਾ ਤੇ ਦੱਸੇ ਅਨੁਸਾਰ ਹੀ ਕੰਮ ਕਰਨਾ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਸੀਂ ਝੋਨਾ ਕਿੰਨੀ ਤਰੀਕ ਨੂੰ ਲਗਾਉਣਾ ਹੈ ਅਤੇ ਕਿਹੜੀ ਕਿਸਮ ਲਗਾਉਣੀ ਹੈ। ਝੋਨੇ ਨੂੰ ਲਗਾਉਣ ਦੀ ਤਰੀਕ ਦੇ ਅਨੁਸਾਰ ਹੀ ਪਨੀਰੀ ਬੀਜਣ ਦੀ ਤਰੀਕ ਜਿਹੜੀ ਉਹ ਨਿਸ਼ਚਿਤ ਹੋਵੇਗੀ। ਜੇਕਰ ਤੁਸੀਂ ਘੱਟ ਸਮੇਂ ਦੀਆਂ ਕਿਸਮਾਂ ਬੀਜਣ ਵਾਸਤੇ ਪਨੀਰੀ ਲਗਾਉਣੀ ਹੈ ਤਾਂ ਉਸ ਪਨੀਰੀ ਦੀ ਉਮਰ 22 ਤੋਂ 25 ਦਿਨਾਂ ਦੀ ਹੋਣੀ ਚਾਹੀਦੀ ਹੈ। ਜੇਕਰ ਦਰਮਿਆਨੀ ਸਮੇਂ ਦੀਆਂ ਕਿਸਮਾਂ ਬੀਜਣ ਲਈ ਪਨੀਰੀ ਬੀਜਣੀ ਹੈ ਤਾਂ ਪਨੀਰੀ ਦੀ ਉਮਰ ਜਿਹੜੀ ਉਹ 25 ਤੋਂ 30 ਦਿਨਾਂ ਦੀ ਹੋਣੀ ਚਾਹੀਦੀ ਹੈ। ਅਤੇ ਜੇਕਰ ਲੰਮੇ ਸਮੇਂ ਵਾਲੀਆਂ ਕਿਸਮਾਂ ਦੀ ਪਨੀਰੀ ਬੀਜਣੀ ਹੈ ਤਾਂ 30 ਤੋਂ 40 ਦਿਨਾਂ ਦੀ ਪਨੀਰੀ ਦੀ ਉਮਰ ਹੋਣੀ ਚਾਹੀਦੀ ਹੈ। ਹੁਣ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਪਨੀਰੀ ਕਿੰਨੀ ਤਰੀਕ ਨੂੰ ਬੀਜਣੀ ਚਾਹੀਦੀ ਹੈ। ਹੁਣ ਤੁਸੀਂ ਕੀ ਕਰਨਾ ਹੈ ਕਿ ਪਨੀਰੀ ਬੀਜਣ ਤੋਂ 20-25 ਦਿਨ ਪਹਿਲਾਂ ਜ਼ਮੀਨ ਵਿੱਚ 75-80 ਕਿਲੋ ਗਲੀ ਸੜੀ ਗੋਬਰ ਦੀ ਖਾਦ ਜਿਹੜੀ ਹੈ ਨਾ, ਉਹਨੂੰ ਜ਼ਮੀਨ ਵਿੱਚ ਪਾ ਕੇ ਮਿਕਸ ਕਰ ਦੇਣਾ ਹੈ ਅਤੇ ਪਾਣੀ ਛੱਡ ਕੇ ਕੱਦੂ ਮਾਰ ਦੇਣਾ। ਜਦ 6-7 ਦਿਨਾਂ ਬਾਅਦ ਉਹ ਪੈਲੀ ਵੱਤਰ ਆ ਜਾਵੇਗੀ ਤਾਂ ਉਸ ਨੂੰ ਵਾਹ ਦੇਣਾ ਹੈ। ਵਾਹ ਕੇ ਫਿਰ ਉਸ 'ਚ ਪਾਣੀ ਛੱਡ ਕੇ ਕੱਦੂ ਮਾਰ ਦੇਣਾ ਹੈ ਅਤੇ ਵੱਤਰ ਆਉਣ 'ਤੇ ਫਿਰ ਉਸ ਨੂੰ ਵਾਹ ਦੇਣਾ ਹੈ। ਇਸ ਤਰ੍ਹਾਂ ਦੋ ਵਾਰ ਕੱਦੂ ਕਰਨ ਨਾਲ ਜਿਹੜੀ ਜ਼ਮੀਨ ਜਿਹੜੀ ਉਹ ਬਹੁਤ ਵਧੀਆ ਤਿਆਰ ਹੋ ਜਾਵੇਗੀ। ਜ਼ਮੀਨ ਵਿੱਚ ਪਾਈ ਹੋਈ ਰੂੜੀ ਚੰਗੀ ਤਰ੍ਹਾਂ ਜ਼ਮੀਨ ਵਿੱਚ ਮਿਕਸ ਹੋ ਕੇ ਗਲ ਸੜ ਜਾਵੇਗੀ ਅਤੇ ਉਸ ਜ਼ਮੀਨ ਵਿੱਚ ਬੀਜੀ ਹੋਈ ਪਨੀਰੀ ਹਰੀ ਭਰੀ ਰਹੇਗੀ, ਸਹੀ ਟਾਈਮ 'ਤੇ ਤਿਆਰ ਹੋਵੇਗੀ ਅਤੇ ਪੁੱਟਣ ਵੇਲੇ ਪੋਲੀ ਪੁੱਟੀ ਜਾਵੇਗੀ। ਲੇਬਰ ਨੂੰ ਪੁੱਟਣ ਵਿੱਚ ਕੋਈ ਸਮੱਸਿਆ ਨਹੀਂ ਆਵੇਗੀ।
ਕਿਉਂਕਿ ਪਿਛਲੇ ਸਾਲ ਸਾਡੇ ਇਲਾਕੇ ਵਿੱਚ ਪਨੀਰੀ ਕਰੜੀ ਪੁੱਟਣ ਵਾਲੀ ਜਿਹੜੀ ਸਮੱਸਿਆ ਹੈ ਬਹੁਤ ਆਈ ਸੀ, ਜਿਸ ਕਾਰਨ ਲੇਬਰ ਵਾਲੇ ਜਿਹੜੇ ਉਹ ਤੰਗ ਹੁੰਦੇ ਸੀ, ਪਨੀਰੀ ਉੱਪਰੋਂ ਟੁੱਟ ਜਾਂਦੀ ਸੀ ਅਤੇ ਟਾਈਮ ਵੀ ਜ਼ਿਆਦਾ ਲੱਗਦਾ ਸੀ, ਜਿਸ ਕਾਰਨ ਲੇਬਰ ਵਾਲੇ ਜਾਂ ਤਾਂ ਪੈਸੇ ਜ਼ਿਆਦਾ ਮੰਗਦੇ ਸਨ ਜਾਂ ਛੱਡ ਕੇ ਭੱਜ ਜਾਂਦੇ ਸਨ, ਕਹਿੰਦੇ ਸਨ ਵੀ ਅਸੀਂ ਇਹ ਪਨੀਰੀ ਨਹੀਂ ਪੱਟਣੀ। ਇਸ ਤਰ੍ਹਾਂ ਕਰਨ ਨਾਲ, ਇਸ ਕਰਕੇ ਪਨੀਰੀ ਧਿਆਨ ਨਾਲ ਬੀਜਣੀ ਹੈ। ਇਸੇ ਤਰ੍ਹਾਂ ਕਰਨ ਨਾਲ ਖਰਚੇ ਦਾ ਕੋਈ ਫਰਕ ਨਹੀਂ ਪੈਂਦਾ, ਥੋੜ੍ਹਾ ਧਿਆਨ ਜ਼ਿਆਦਾ ਦੇਣਾ ਪੈਂਦਾ। ਪਨੀਰੀ ਰੂੜੀ ਪਾ ਕੇ ਹੀ ਬੀਜਣੀ ਚਾਹੀਦੀ ਹੈ, ਪਰ ਰੂੜੀ ਜਿਹੜੀ ਹੈ ਉਹ ਪੁਰਾਣੀ ਹੋਵੇ, ਗਲੀ ਸੜੀ ਹੋਵੇ, ਤਾਜ਼ੀ ਰੂੜੀ ਨਹੀਂ ਵਰਤਣੀ। ਕਿਸਾਨ ਵੀਰੋ, ਜੇਕਰ ਤੁਸੀਂ ਬੀਜ ਦੀ ਮਾਤਰਾ ਸਹੀ ਪਾਓਗੇ ਤਾਂ ਹੀ ਪਨੀਰੀ ਪੁੱਟਣ ਵੇਲੇ ਪੋਲੀ ਪੁੱਟੀ ਜਾਵੇਗੀ। ਜੇਕਰ ਬੀਜ ਘੱਟ ਪਾਓਗੇ ਤਾਂ ਪਨੀਰੀ ਮੋਟੀ ਹੋਵੇਗੀ ਅਤੇ ਉਸ ਦੀਆਂ ਜੜ੍ਹਾਂ ਜ਼ਿਆਦਾ ਹੁੰਦੀਆਂ ਹਨ ਅਤੇ ਉਹ ਕਰੜੀ ਪੁੱਟੀ ਜਾਵੇਗੀ। ਜੇਕਰ ਜ਼ਿਆਦਾ ਬੀਜ ਪਾਓਗੇ ਤਾਂ ਪਨੀਰੀ ਪਤਲੀ ਹੋਵੇਗੀ ਅਤੇ ਉਹ ਲਗਾਉਣ ਸਮੇਂ ਬੂਟੇ ਜਿਹੜੇ ਉਹਦੇ ਮਰ ਵੀ ਸਕਦੇ ਨੇ। ਇਸ ਲਈ ਬੀਜ ਦੀ ਮਾਤਰਾ ਸਹੀ ਰੱਖਣੀ ਹੈ। ਜਿਵੇਂ ਕਿ ਪਹਿਲੀ ਵੀਡੀਓ ਵਿੱਚ ਮੈਂ ਦੱਸਿਆ ਹੈ ਕਿ ਕਿਹੜੀ ਕਿਸਮ ਲਈ ਕਿੰਨਾ ਬੀਜ ਆਪਾਂ ਪਾਉਣਾ ਹੈ, ਵੀਡੀਓ ਵੇਖ ਲੈਣਾ। ਉਮੀਦ ਹੈ ਕਿ ਕਿਸਾਨ ਵੀਰੋ, ਤੁਸੀਂ ਝੋਨੇ ਦੀ ਪਨੀਰੀ ਬਾਰੇ ਧਿਆਨ ਵਿੱਚ ਰੱਖਣ ਵਾਲੀਆਂ ਗੱਲਾਂ ਜਿਹੜੀਆਂ ਉਹਨਾਂ ਦਾ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਇਸ ਵੀਡੀਓ 'ਚ ਬਸ ਇੰਨਾ ਹੀ। ਜਲਦੀ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗਾ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।